ਦੇ ਮੌਸਮ ਦੇ ਵਿੱਚ ਤੁਸੀਂ ਬਹੁਤ ਤਰ੍ਹਾਂ ਦੇ ਪਰੌਂਠੇ ਜਿਹੜੇ ਆ ਇੰਜੋਏ ਕੀਤੇ ਹੋਣਗੇ, ਮੇਥੀ ਵਾਲੇ, ਮੂਲੀ ਵਾਲੇ, ਗੋਭੀ ਵਾਲੇ, ਪਰ ਅੱਜ ਅਸੀਂ ਇੱਕ ਯੂਨੀਕ ਟਾਈਪ ਦਾ ਪਰੌਂਠਾ ਬਣਾਵਾਂਗੇ, ਨਾਲ ਹੀ ਇੱਕ ਡਿਲੀਸ਼ੀਅਸ ਜਿਹਾ ਰਾਇਤਾ ਬਣਾਵਾਂਗੇ। ਇਸ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਇੱਕ ਮਸਾਲਾ ਬਣਾਵਾਂਗੇ, ਜਿਸ ਦੇ ਵਿੱਚ ਸੌਂਫ ਆ, ਧਨੀਏ ਦੇ ਬੀਜ ਆ ਤੇ ਜੀਰਾ, ਅੱਧਾ ਅੱਧਾ ਚਮਚ ਦੇ ਕਰੀਬ ਆਪਾਂ ਸਾਰੀਆਂ ਚੀਜ਼ਾਂ ਲਈਆਂ। ਇਹਨਾਂ ਨੂੰ ਆਪਾਂ ਹਲਕਾ ਜਿਹਾ ਰੋਸਟ ਕਰ ਲੈਣਾ ਵਾ ਤੇ ਰੋਸਟ ਕਰਨ ਦੇ ਬਾਅਦ ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲੈਣਾ ਵਾ। ਬਹੁਤ ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਉਣਾਗਾ, ਦਰਦਰਾ ਜਿਹਾ ਰੱਖ ਲੈਣਾ ਇਹਨੂੰ। ਤੇ ਇੱਕ ਕੜਾਈ ਦੇ ਵਿੱਚ ਪਾਣੀ ਐਡ ਕਰਕੇ ਆਪਾਂ ਇੱਕ ਕੱਪ ਦੇ ਕਰੀਬ ਮਟਰ ਇਸ ਦੇ ਵਿੱਚ ਐਡ ਕੀਤੇ ਹੈ। ਫਰੈਸ਼ ਹਰੇ ਮਟਰ ਹੈ ਜੀ। ਜਿੰਨੀ ਦੇਰ ਸਾਡੇ ਮਟਰ ਜਿਹੜੇ ਆ ਉਹ ਬੋਇਲ ਹੁੰਦੇ ਆ, ਓਨੇ ਟਾਈਮ ਦੇ ਵਿੱਚ ਆਪਾਂ ਕੁਝ ਚੀਜ਼ਾਂ ਚੌਪ ਕਰ ਲਈਆਂ, ਜਿਸ ਦੇ ਵਿੱਚ ਅਦਰਕ ਆ, ਲਸਣ ਆ, ਹਰੀ ਮਿਰਚ ਆ ਤੇ ਧਨੀਆ ਵਾ ਤੇ ਇੱਕ ਪਿਆਜ਼ ਆ। ਤੇ ਇੰਨੇ ਟਾਈਮ 'ਚ ਸਾਡੇ ਮਟਰ ਬੋਇਲ ਹੋ ਗਏ ਆ, ਕਿਉਂਕਿ ਫਰੈਸ਼ ਆ ਤੇ ਇਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਵੀ ਨਹੀਂ ਪਕਾਉਣਾਗਾ। ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ, ਇਹਨਾਂ ਨੂੰ ਠੰਡਾ ਹੋਣ ਲਈ ਰੱਖ ਦਿਆਂਗੇ। ਪਾਣੀ ਇਹਨਾਂ ਦਾ ਪਹਿਲਾਂ ਹੀ ਤੁਸੀਂ ਰਿਮੂਵ ਕਰ ਦੇਣਾ ਵਾ। ਠੰਡੇ ਹੋਣ ਦੇ ਬਾਅਦ ਆਪਾਂ ਇਹਨਾਂ ਦਾ ਵੀ ਇੱਕ ਦਰਦਰਾ ਜਿਹਾ ਪੇਸਟ ਬਣਾ ਲੈਣਾ, ਬਹੁਤ ਜ਼ਿਆਦਾ ਗ੍ਰਾਈਂਡ ਨਹੀਂ ਕਰਨਾਗਾ, ਦਰਦਰਾ ਰੱਖਣਾ ਇਹਨਾਂ ਨੂੰ ਵੀ। ਹੁਣ ਆਪਾਂ ਉਸੇ ਹੀ ਕੜਾਈ ਦੇ ਵਿੱਚ ਇੱਕ ਚਮਚ ਦੇ ਕਰੀਬ ਤੇਲ ਲਿਆ ਵਾ। ਕੋਈ ਵੀ ਤੇਲ ਜਾਂ ਘਿਓ ਤੁਸੀਂ ਇੱਥੇ ਯੂਜ਼ ਕਰ ਸਕਦੇ ਹੋ। ਇਸ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਲਸਣ ਜਿਹੜਾ ਹੈ ਉਹਨੂੰ ਭੁੰਨ ਲਵਾਂਗੇ ਇੱਕ ਮਿੰਟ ਦੇ ਲਈ, ਬਹੁਤ ਜ਼ਿਆਦਾ ਨਹੀਂ ਭੁੰਨਣਾਗਾ, ਜਾਣੀ ਦੀ ਇਹਨੂੰ ਗੋਲਡਨ ਨਹੀਂ ਕਰਨਾਗਾ। ਇਸ ਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਅਦਰਕ ਜਿਹੜਾ ਹੈ ਉਹ ਪਾ ਦਿਆਂਗੇ। ਅਦਰਕ ਇਸ ਦੇ ਵਿੱਚ ਬਰੀਕ ਬਰੀਕ ਜਿੰਨਾ ਕੋਸ਼ਿਸ਼ ਹੋ ਸਕੇ ਬਰੀਕ ਕੱਟਿਓ ਜੀ। ਤੇ ਇਸ ਦੇ ਬਾਅਦ ਇਸ ਦੇ ਵਿੱਚ ਆਪਾਂ ਪਿਆਜ਼, ਇੱਕ ਪਿਆਜ਼ ਜਿਹੜਾ ਚੌਪ ਕਰਕੇ ਰੱਖਿਆ ਹੋਇਆ ਸੀ ਉਹ ਐਡ ਕਰ ਦਿਆਂਗੇ। ਇਹਨੂੰ ਭੁੰਨ ਲਵਾਂਗੇ, ਪਿਆਜ਼ ਦਾ ਕੱਚਾਪਨ ਜਿਹੜਾ ਹੈ ਉਹ ਕੱਢ ਦੇਣਾ ਵਾ। ਗੋਲਡਨ ਹੋਣ ਤੱਕ ਨਹੀਂ ਭੁੰਨਣਾ, ਪਰ ਇਸ ਦਾ ਕੱਚਾਪਨ ਜਿਹੜਾ ਹੈ ਉਹ ਨਿਕਲ ਜਾਣਾ ਚਾਹੀਦਾ। ਫਿਰ ਆਪਾਂ ਇਸ ਦੇ ਵਿੱਚ ਹਰੀ ਮਿਰਚ ਐਡ ਕਰ ਦਾਂਗੇ। ਹਰੀ ਮਿਰਚ ਦਾ ਟੇਸਟ ਇਸ ਪਰੌਂਠੇ ਦੇ ਵਿੱਚ ਬਹੁਤ ਹੀ ਵਧੀਆ ਹੁੰਦਾ, ਕਿਸੇ ਵੀ ਪਰੌਂਠੇ ਦੇ ਵਿੱਚ ਹਰੀ ਮਿਰਚ ਦਾ ਟੇਸਟ ਬਹੁਤ ਵਧੀਆ ਲੱਗਦਾ। ਹੁਣ ਆਪਾਂ ਇਸ ਦੇ ਵਿੱਚ ਮਸਾਲੇ ਐਡ ਕੀਤੇ ਆ, ਜਿਹੜਾ ਅਸੀਂ ਮਸਾਲਾ ਬਣਾ ਕੇ ਰੱਖਿਆ ਸੀਗਾ ਸੌਂਫ, ਜੀਰਾ ਤੇ ਧਨੀਏ ਦੇ ਬੀਜ ਦਾ। ਇਸ ਦੇ ਇਲਾਵਾ ਨਮਕ ਤੇ ਮਿਰਚ ਐਡ ਕੀਤੀ ਹੈ। ਮਿਰਚ, ਲਾਲ ਮਿਰਚ ਜਿਹੜੀ ਹੈ ਉਹ ਥੋੜ੍ਹੀ ਪਾਈ ਹੈ, ਕਿਉਂਕਿ ਅਸੀਂ ਹਰੀ ਮਿਰਚ ਵੀ ਐਡ ਕੀਤੀ ਹੈ। ਤੇ ਜਿਹੜਾ ਮਟਰ ਅਸੀਂ ਬਣਾ ਕੇ ਗ੍ਰਾਈਂਡ ਕਰਕੇ ਪੇਸਟ ਜਿਹਾ ਬਣਾ ਕੇ ਰੱਖਿਆ ਸੀ ਦਰਦਰਾ ਜਿਹਾ, ਉਹ ਐਡ ਕਰ ਦਿਆਂਗੇ। ਜੇਕਰ ਮਟਰ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੋ ਗਿਆ ਹੈ ਜਾਂ ਬਹੁਤ ਜ਼ਿਆਦਾ ਕੁੱਕ ਹੋ ਗਿਆ ਮਟਰ, ਤਾਂ ਤੁਸੀਂ ਇੱਥੇ ਗੈਸ ਦੀ ਫਲੇਮ ਤੇ ਇਹਨੂੰ ਥੋੜ੍ਹਾ ਜਿਹਾ ਇਹਨੂੰ ਡਰਾਈ ਕਰ ਲੈਣਾ, ਯਾਨੀ ਕਿ ਇਹਦਾ ਪਾਣੀ ਜਿਹੜਾ ਹੈ ਉਹ ਵਿੱਚੋਂ ਖਤਮ ਕਰ ਦੇਣਾ। ਤੇ ਇਸ ਦੇ ਇਲਾਵਾ ਅਖੀਰ 'ਚ ਆਪਾਂ ਇਸ ਦੇ ਵਿੱਚ ਧਨੀਆ ਐਡ ਕੀਤਾ ਵਾ, ਕਿਉਂਕਿ ਅਸੀਂ Matar Da Pratha ਬਣਾਉਣਾ ਹੈ ਤੇ ਮਟਰ ਜਿਹੜੇ ਆ ਉਹ ਥੋੜ੍ਹੇ ਡਰਾਈ ਨੇਚਰ ਦੇ ਹੁੰਦੇ ਆ, ਇਸ ਕਰਕੇ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਇੱਕ ਬੋਇਲ ਕੀਤਾ ਹੋਇਆ ਆਲੂ। ਆਲੂ ਨੂੰ ਅਸੀਂ ਇੱਥੇ ਕੱਦੂਕਸ ਕਰਕੇ ਇਸ ਦੇ ਵਿੱਚ ਐਡ ਕਰਾਂਗੇ ਤੇ ਆਲੂ ਇਹਨੂੰ ਬਾਈਂਡਿੰਗ ਦੇਣ ਦਾ ਕੰਮ ਕਰੇਗਾ। ਇਸ ਦੇ ਨਾਲ ਟੇਸਟ ਵੀ ਬਹੁਤ ਵਧੀਆ ਆਏਗਾ ਤੇ ਤੁਹਾਡਾ ਪਰੌਂਠੇ ਦੀ ਜਿਹੜੀ ਸਟਫਿੰਗ ਆ ਉਹ ਬਹੁਤ ਵਧੀਆ ਤਰੀਕੇ ਨਾਲ ਸੈੱਟ ਹੋ ਜਾਏਗੀ। ਇਹਨੂੰ ਵੀ ਆਪਾਂ ਮਿਕਸ ਕਰ ਲੈਣਾ ਵਾ ਤੇ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਵਾ ਤਾਂ ਕਿ ਸਾਡੀ ਜਿਹੜੀ ਸਟਫਿੰਗ ਆ ਉਹ ਬਿਲਕੁਲ ਸੈੱਟ ਹੋ ਜਾਵੇ। ਗੈਸ ਦੀ ਫਲੇਮ ਨੂੰ ਮੈਂ ਬੰਦ ਕਰ ਦਿੱਤਾ ਵਾ ਕਿਉਂਕਿ ਮਟਰ ਜਿਹੜੇ ਆ ਉਹ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਨਹੀਂ ਸੀਗਾ, ਇਸ ਕਰਕੇ ਗੈਸ ਦੀ ਫਲੇਮ ਦੀ ਇੱਥੇ ਕੋਈ ਜ਼ਰੂਰਤ ਨਹੀਂ ਹੈ। ਤੇ ਇਸ ਤਰ੍ਹਾਂ ਸਾਡਾ ਜਿਹੜਾ ਇਹ ਮਸਾਲਾ ਬਿਲਕੁਲ ਰੈਡੀ ਹੋ ਗਿਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਮਸਾਲਾ ਬਣਿਆ ਵਾ। ਹੁਣ ਅਸੀਂ ਆਟਾ ਗੁੰਨ ਕੇ ਰੱਖਿਆ ਹੋਇਆ ਹੈ ਜੀ। ਇਸ ਦੇ ਵਿੱਚ ਨਮਕ ਪਾ ਕੇ ਆਟੇ ਨੂੰ ਗੁੰਨਿਆ ਹੈ। ਥੋੜੀ ਜਿਹੀ ਮੇਰੇ ਕੋਲੇ ਮੇਥੀ ਪਈ ਸੀ, ਇਹ ਮੈਂ ਐਡ ਕਰ ਦਿੱਤੀ। ਇਹ ਆਪਸ਼ਨਲ ਆ ਜੀ, ਇਹ ਕੋਈ ਜ਼ਰੂਰਤ ਨਹੀਂ ਸੀਗੀ, ਪਰ ਮੇਰੇ ਕੋਲੇ ਪਈ ਸੀ ਤਾਂ ਮੈਂ ਐਡ ਕਰਤੀ। ਤਾਂ ਆਪਾਂ ਸਭ ਤੋਂ ਪਹਿਲਾਂ ਇੱਕ ਮੀਡੀਅਮ ਸਾਈਜ਼ ਦਾ ਪੇੜਾ ਬਣਾ ਕੇ ਇਹਦੀ ਰੋਟੀ ਵੇਲ ਲਵਾਂਗੇ, ਕਿਉਂਕਿ ਸਟਫਿੰਗ ਜਦੋਂ ਅਸੀਂ ਇਸ ਦੇ ਵਿੱਚ ਭਰਨੀ ਆ ਤਾਂ ਕਈ ਵਾਰੀ ਕੀ ਹੁੰਦਾ ਹੈ ਕਿ ਜਦੋਂ ਅਸੀਂ ਹੱਥ ਨਾਲ ਪੇੜੇ ਨੂੰ ਰੋਲ ਕਰਕੇ ਇਸ ਦੇ ਵਿੱਚ ਸਟਫਿੰਗ ਭਰਦੇ ਆ ਤਾਂ ਉਹ ਕਈ ਵਾਰੀ ਸੈੱਟ ਨਹੀਂ ਆਉਂਦੀਗੀ। ਤਾਂ ਰੋਟੀ ਬਣਾ ਕੇ ਜਦੋਂ ਅਸੀਂ ਇਸ ਦੇ ਵਿੱਚ ਸਟਫਿੰਗ ਰੱਖਾਂਗੇ ਤਾਂ ਇਹਦੇ ਵਿੱਚ ਖੂਬ ਸਾਰੀ ਸਟਫਿੰਗ ਜਿਹੜੀ ਆ ਉਹ ਰੱਖੀ ਜਾ ਸਕਦੀ ਆ। ਤਾਂ ਆਪਾਂ ਛੋਟੀ ਜਿਹੀ ਰੋਟੀ ਜਿਹੀ ਵੇਲ ਲਈ ਆ ਤੇ ਇਸ ਦੇ ਵਿੱਚ ਖੂਬ ਸਾਰੀ ਸਟਫਿੰਗ ਜਿਹੜੀ ਆ ਉਹ ਰੱਖ ਦਿੱਤੀ ਆ। ਇਸ ਤਰ੍ਹਾਂ ਇਹਨੂੰ ਉੱਪਰ ਚੱਕ ਕੇ ਤੇ ਇਹਨੂੰ ਹੱਥ ਦੇ ਨਾਲ ਤੁਸੀਂ ਰੋਲ ਕਰਦੇ ਹੋਏ ਚੰਗੀ ਤਰ੍ਹਾਂ ਇਸ ਨੂੰ ਸੀਲ ਕਰ ਦੇਣਾ ਤੇ ਜਿਹੜਾ ਐਕਸਟਰਾ ਆਟਾ ਹੋਊਗਾ ਉਹਨੂੰ ਅਸੀਂ ਉੱਪਰ ਹੀ ਕੱਢ ਦੇਣਾ ਵਾ ਤਾਂ ਕਿ ਸਾਡਾ ਜਿਹੜਾ ਪਰੌਂਠਾ ਏ ਉਹਦੇ ਵਿੱਚ ਹਰ ਸਾਈਡ ਤੇ ਸਾਨੂੰ ਸਟਫਿੰਗ ਜਿਹੜੀ ਆ ਹਰ ਬਾਈਟ ਦੇ ਨਾਲ ਵਧੀਆ ਵਾਲੀ ਸਟਫਿੰਗ ਮਿਲੇ। ਉੱਪਰੋਂ ਅਸੀਂ ਆਟਾ ਜਿਹੜਾ ਉਹ ਰਿਮੂਵ ਕਰ ਦਾਂਗੇ, ਇਹਨੂੰ ਚੰਗੀ ਤਰ੍ਹਾਂ ਸੀਲ ਕਰ ਦਾਂਗੇ। ਇਹਦੇ ਵਿੱਚ ਕਈ ਵਾਰੀ ਏਅਰ ਜਿਹੜੀ ਆ ਉਹ ਭਰੀ ਜਾਂਦੀ ਆ, ਹਵਾ ਜਿਹੜੀ ਆ ਉਹ ਆਪਾਂ ਕੱਢ ਦਿਆਂਗੇ ਤੇ ਉੱਪਰੋਂ ਇਹਨੂੰ ਪ੍ਰੈਸ ਕਰ ਦਾਂਗੇ। ਫਿਰ ਆਪਾਂ ਹਲਕਾ ਜਿਹਾ ਸੁੱਕਾ ਆਟਾ ਲਗਾਵਾਂਗੇ, ਬਹੁਤ ਜ਼ਿਆਦਾ ਸੁੱਕਾ ਆਟਾ ਨਹੀਂ ਲਗਾਉਣਾਗਾ, ਹਲਕਾ ਜਿਹਾ ਸੁੱਕਾ ਆਟਾ ਲਗਾਉਣਾ ਹੈ। ਹਲਕਾ ਸੁੱਕਾ ਆਟਾ ਲਗਾ ਕੇ ਆਪਾਂ ਇਹਨੂੰ ਵੇਲ ਲੈਣਾ ਵਾ। ਪਹਿਲਾਂ ਅਸੀਂ ਹੱਥ ਦੇ ਨਾਲ ਹੀ ਇਸ ਨੂੰ ਸੈੱਟ ਕਰ ਲਿਆ ਵਾ ਤੇ ਹੁਣ ਆਪਾਂ ਇਹਨੂੰ ਵੇਲ ਲਿਆ ਵਾ। ਇਸ ਤਰ੍ਹਾਂ ਬਹੁਤ ਹੀ ਆਸਾਨੀ ਨਾਲ ਤੁਸੀਂ ਇਸ ਨੂੰ ਵੇਲ ਸਕਦੇ ਹੋ। ਜਦੋਂ ਵੀ ਰੋਟੀ ਵੇਲਦੇ ਹੋ ਲਾਸਟ ਪਰੌਂਠਾ ਬਣਾਉਣ ਦੇ ਲਈ ਤਾਂ ਕੋਸ਼ਿਸ਼ ਕਰੋ ਕਿ ਬਹੁਤ ਘੱਟ ਸੁੱਕਾ ਆਟਾ ਲਗਾਇਆ ਜਾਵੇ, ਕਿਉਂਕਿ ਇਹ ਸੁੱਕਾ ਆਟਾ ਤਵੇ ਨੂੰ ਕਾਲਾ ਕਰ ਦਿੰਦਾ ਵਾ। ਤੇ ਤਵੇ ਦੇ ਉੱਪਰ ਆਪਾਂ ਪਹਿਲਾਂ ਹਲਕਾ ਜਿਹਾ ਘਿਓ ਲਗਾ ਕੇ ਇਹਨੂੰ ਗਰੀਸੀ ਕਰ ਲੈਣਾ ਵਾ ਤੇ ਫਿਰ ਇਹ ਰੋਟੀ ਨੂੰ ਸਾਈਡਾਂ ਤੋਂ ਪ੍ਰੈਸ ਕਰਦੇ ਹੋਏ ਚੰਗੀ ਤਰ੍ਹਾਂ ਸੇਕ ਲੈਣਾ, ਕਿਉਂਕਿ ਤਵੇ ਦੇ ਸੈਂਟਰ ਵਿੱਚ ਜ਼ਿਆਦਾ ਸੇਕ ਲੱਗਦਾ, ਇਸ ਕਰਕੇ ਅਸੀਂ ਇਸ ਤਰ੍ਹਾਂ ਰੋਟੀ ਨੂੰ ਥੋੜਾ ਜਿਹਾ ਸੈੱਟ ਕਰਦੇ ਹੋਏ ਇਹਨੂੰ ਸੈਂਟਰ 'ਚ ਕਰਦੇ ਹੋਏ ਸਾਰੀਆਂ ਸਾਈਡਾਂ ਇਹਦੀਆਂ ਚੰਗੀ ਤਰ੍ਹਾਂ ਸੇਕ ਲੈਣੀਆਂ ਵਾ। ਇਸ ਤਰ੍ਹਾਂ ਕੀ ਹੈ ਕਿ ਪਰੌਂਠਾ ਸਾਡਾ ਬਹੁਤ ਹੀ ਡਿਲੀਸ਼ੀਅਸ ਬਣਦਾ। ਉੱਪਰ ਦੀ ਤੁਸੀਂ ਘਿਓ ਜਾਂ ਬਟਰ ਲਗਾ ਸਕਦੇ ਹੋ, ਜੋ ਵੀ ਆਇਲ ਯੂਜ਼ ਕਰਦੇ ਹੋ ਤਾਂ ਆਇਲ ਵੀ ਲਗਾ ਸਕਦੇ ਹੋ। ਤੇ ਇਸ ਤਰ੍ਹਾਂ ਬਹੁਤ ਹੀ ਡਿਲੀਸ਼ੀਅਸ ਪਰੌਂਠਾ ਸਾਡਾ ਬਣ ਕੇ ਰੈਡੀ ਹੋ ਗਿਆ। ਤੁਸੀਂ ਦੇਖ ਸਕਦੇ ਹੋ ਦੋਨਾਂ ਸਾਈਡਾਂ ਤੋਂ ਉੱਪਰ ਨੀਚੇ ਤੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕ ਲੈਣਾ ਵਾ ਤੇ ਹੈਲਦੀ ਜਿਹਾ ਡਿਲੀਸ਼ੀਅਸ ਜਿਹਾ ਪਰੌਂਠਾ ਬਣ ਕੇ ਰੈਡੀ ਹੋ ਗਿਆ। ਇਸੇ ਤਰੀਕੇ ਦੇ ਨਾਲ ਆਪਾਂ ਜਿਹੜੇ ਬਾਕੀ ਦੇ ਪਰੌਂਠੇ ਆ ਉਹ ਵੀ ਬਣਾ ਲਵਾਂਗੇ।
ਤੇ ਪਹਿਲੀ ਵਾਰੀ ਤੁਹਾਨੂੰ ਜ਼ਰੂਰਤ ਹੁੰਦੀ ਹੈ ਤਵੇ ਨੂੰ ਥੋੜਾ ਜਿਹਾ ਗਰੀਸ ਕਰਕੇ ਸੈੱਟ ਕਰਕੇ ਰੋਟੀ ਪਕਾਉਣ ਦੀ, ਉਸ ਦੇ ਬਾਅਦ ਇਹ ਬਿਲਕੁਲ ਸੈੱਟ ਹੋ ਜਾਂਦਾ। ਤੇ ਪੰਜ ਸਟਾਰ ਹੋਟਲ ਦੇ ਵਿੱਚ ਇਹ ਪਰੌਂਠਾ ਬਹੁਤ ਲੋਕ ਬਹੁਤ ਠੰਡ ਦੇ ਮੌਸਮ ਦੇ ਵਿੱਚ ਇੰਜੋਏ ਕਰਦੇ ਆ। ਤੁਸੀਂ ਇਸ ਨੂੰ ਘਰ ਦੇ ਵਿੱਚ ਹੀ ਬਣਾ ਕੇ ਇੰਜੋਏ ਕਰ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਮਟਰ ਦਾ ਸੀਜ਼ਨ ਹੈ ਤੇ ਮਟਰ ਬਹੁਤ ਆਸਾਨੀ ਨਾਲ ਤੇ ਈਜ਼ੀਲੀ ਮਿਲ ਜਾਂਦੇ ਆ। ਇਸ ਕਰਕੇ ਇਸ ਮੌਸਮ ਦੇ ਵਿੱਚ ਇਸ ਪਰੌਂਠੇ ਨੂੰ ਬਣਾ ਕੇ ਤੁਸੀਂ ਜ਼ਰੂਰ ਇੰਜੋਏ ਕਰੋ। ਹੁਣ ਆਪਾਂ ਇੱਕ ਹੈਲਦੀ ਜਿਹਾ ਰਾਇਤਾ ਬਣਾਵਾਂਗੇ ਜੀ। ਦਹੀਂ ਨੂੰ ਆਪਾਂ ਪਹਿਲਾਂ ਫੇਟ ਲੈਣਾ ਹੈ, ਤੁਸੀਂ ਮਧਾਣੀ ਦੇ ਨਾਲ ਜਾਂ ਵਿਸਕਰ ਦੇ ਨਾਲ ਇਹਨੂੰ ਥੋੜਾ ਜਿਹਾ ਕਰ ਲੈਣਾ ਸੈੱਟ। ਉਸ ਦੇ ਬਾਅਦ ਇਸ ਦੇ ਵਿੱਚ ਆਪਾਂ ਚੌਪ ਕੀਤਾ ਹੋਇਆ ਟਮਾਟਰ, ਚੌਪ ਕੀਤਾ ਹੋਇਆ ਖੀਰਾ ਤੇ ਪਿਆਜ਼ ਜਿਹੜਾ ਹੈ ਇਹ ਐਡ ਕਰ ਦਿਆਂਗੇ। ਨਾਲ ਹੀ ਇਸ ਦੇ ਵਿੱਚ ਥੋੜੀ ਜਿਹੀ ਲਾਲ ਮਿਰਚ ਐਡ ਕਰ ਰਹੀ ਹਾਂ ਜੀ ਮੈਂ, ਇਹ ਵੈਸੇ ਆਪਸ਼ਨਲ ਹੈ, ਤੁਸੀਂ ਚਾਹੋ ਤਾਂ ਇਸ ਨੂੰ ਐਡ ਕਰ ਸਕਦੇ ਹੋ। ਤੇ ਜੀਰਾ ਪਾਊਡਰ ਐਡ ਕੀਤਾ। ਜੀਰਾ ਸਾਡੀ ਡਾਈਜੈਸ਼ਨ ਦੇ ਲਈ ਬਹੁਤ ਹੀ ਵਧੀਆ ਵਾ। ਉੱਪਰ ਦੀ ਆਪਾਂ ਇੱਥੇ ਧਨੀਆ ਜਿਹੜਾ ਹੈ ਉਹ ਕੱਟ ਕਰਕੇ ਐਡ ਕੀਤਾ ਹੈ। ਧਨੀਏ ਦੇ ਡੰਡਲ ਜ਼ਿਆਦਾ ਐਡ ਕਰਨੇ ਆ, ਪੱਤੇ ਇਹਦੇ ਘੱਟ ਐਡ ਕਰਨੇ ਆ, ਕਿਉਂਕਿ ਡੰਡਲ ਐਡ ਕਰਨ ਨਾਲ ਰਾਇਤੇ ਦਾ ਟੇਸਟ ਵੱਧ ਜਾਏਗਾ। ਤੇ ਇਹਦੇ ਵਿੱਚ ਮੈਂ ਨਮਕ ਐਡ ਨਹੀਂ ਕਰ ਰਹੀ। ਇਸ ਰਾਇਤੇ ਦੇ ਵਿੱਚ ਤੁਸੀਂ ਨਮਕ ਐਡ ਨਾ ਕਰੋ ਤਾਂ ਜ਼ਿਆਦਾ ਬੈਟਰ ਆ। ਬਹੁਤ ਹੀ ਡਿਲੀਸ਼ੀਅਸ ਰਾਇਤਾ ਬਣਦਾ ਹੈ ਬਿਨਾਂ ਨਮਕ ਤੋਂ, ਪਰ ਜੇਕਰ ਤੁਸੀਂ ਨਮਕ ਐਡ ਕਰਨਾ ਹੈ ਤਾਂ ਬਿਲਕੁਲ ਉਸੇ ਟਾਈਮ ਤੇ ਹੀ ਐਡ ਕਰਿਓ ਜਦੋਂ ਤੁਸੀਂ ਇਸ ਨੂੰ ਸਰਵ ਕਰਨਾ, ਕਿਉਂਕਿ ਪਹਿਲਾਂ ਨਮਕ ਐਡ ਕਰਕੇ ਰੱਖੋਗੇ ਤਾਂ ਤੁਹਾਡਾ ਰਾਇਤਾ ਜਿਹੜਾ ਹੈ ਉਹਦਾ ਟੇਸਟ ਚੇਂਜ ਹੋ ਜਾਏਗਾ, ਕਈ ਵਾਰੀ ਇਹ ਖੱਟਾ ਵੀ ਹੋ ਜਾਂਦਾ। ਤੇ ਇਸ ਤਰ੍ਹਾਂ ਇਹ ਡਿਲੀਸ਼ੀਅਸ ਜਿਹਾ Matar Da Pratha ਤੇ ਨਾਲ ਇੱਕ ਹੈਲਦੀ ਜਿਹਾ ਰਾਇਤਾ ਤੇ ਗਾਜਰ ਗੋਭੀ ਸ਼ਲਗਮ ਦਾ ਖੱਟਾ ਮਿੱਠਾ ਅਚਾਰ ਮੈਂ ਨਾਲ ਸਰਵ ਕੀਤਾ। ਇਸ ਨੂੰ ਮੈਂ ਹੁਣੇ ਹੀ ਬਣਾਇਆ ਸੀਗਾ ਤੇ ਬਹੁਤ ਹੀ ਟੇਸਟੀ ਬਣਿਆ ਹੋਇਆ ਵਾ। ਇਸ ਪਰੌਂਠੇ ਦੇ ਨਾਲ ਇਹ ਹੋਰ ਵੀ ਜ਼ਿਆਦਾ ਵਧੀਆ ਲੱਗਦਾ ਵਾ। ਹੁਣ ਆਪਾਂ ਦੇਖ ਲੈਂਦੇ ਹਾਂ ਜੀ ਇਸ ਪਰੌਂਠੇ ਦੀ ਜਿਹੜੀ ਸਟਫਿੰਗ ਅਸੀਂ ਭਰ ਭਰ ਕੇ ਕੀਤੀ ਹੈ ਕਿ ਸਾਨੂੰ ਹਰ ਬਾਈਟ ਦੇ ਵਿੱਚ ਖੂਬ ਸਾਰੀ ਸਟਫਿੰਗ ਜਿਹੜੀ ਆ ਉਹ ਆਊਗੀ ਕਿ ਨਹੀਂ। ਇਸ ਤਰ੍ਹਾਂ ਤੁਹਾਨੂੰ ਮੈਂ ਦਿਖਾ ਦਿੰਨੀ ਆ ਕਿ ਕਿੰਨੀ ਜ਼ਿਆਦਾ ਇਸ ਦੇ ਵਿੱਚ ਸਟਫਿੰਗ ਆਪਾਂ ਭਰੀ ਹੋਈ ਹੈ ਤੇ ਹਰ ਬਾਈਟ ਦੇ ਵਿੱਚ ਤੁਹਾਨੂੰ ਮਟਰ ਦਾ ਜਿਹੜਾ ਇੰਜੋਏਬਲ ਟੇਸਟ ਆ ਉਹ ਮਿਲਣ ਵਾਲਾ ਵਾ। ਤੇ ਮਟਰ ਇਸ ਦੇ ਵਿੱਚ ਦਰਦਰੇ ਆ, ਕੱਚੇ ਨਹੀਂ ਹੈਗੇ ਪਰ ਦਰਦਰੇ ਆਪਾਂ ਰੱਖੇ ਹੋਏ ਆ। ਬਹੁਤ ਹੀ ਵਧੀਆ ਹੈਲਦੀ ਜਿਹਾ ਪਰੌਂਠਾ ਸਾਡਾ ਬਣ ਕੇ ਰੈਡੀ ਹੋ ਗਿਆ। ਤੁਸੀਂ ਇੱਕ ਵਾਰ ਇਸ ਪਰੌਂਠੇ ਨੂੰ ਜ਼ਰੂਰ ਬਣਾਇਓ, ਬਹੁਤ ਹੀ ਟੇਸਟੀ ਬਣਦਾ ਹੈ ਤੇ ਫੈਮਿਲੀ ਦੇ ਤੁਹਾਡੇ ਹਰ ਮੈਂਬਰ ਨੂੰ ਇਹ ਪਰੌਂਠਾ ਜਿਹੜਾ ਹੈ ਉਹ ਪਸੰਦ ਆਉਣ ਵਾਲਾ ਵਾ। ਤੇ ਇਸ ਦੇ ਨਾਲ ਹੀ ਇਸ ਰਾਇਤੇ ਨੂੰ ਵੀ ਜ਼ਰੂਰ ਟਰਾਈ ਕਰਨਾ, ਬਿਨਾਂ ਨਮਕ ਤੋਂ ਇਹ ਰਾਇਤਾ ਬਹੁਤ ਹੀ ਟੇਸਟੀ ਲੱਗਦਾ ਵਾ। ਇਹ ਸੀ ਜੀ ਅੱਜ ਦੀ ਬਹੁਤ ਹੀ ਵਧੀਆ ਜੀ ਪਿਆਰੀ ਜੀ ਹੈਲਦੀ ਵੀਡੀਓ। ਉਮੀਦ ਕਰਦੀ ਹਾਂ ਤੁਹਾਨੂੰ ਇਹ ਮਟਰ ਦੇ ਪਰੌਂਠੇ ਦੀ ਵੀਡੀਓ ਤੇ ਇੱਕ ਹੈਲਦੀ ਜਿਹਾ ਰਾਇਤਾ ਜਿਹੜਾ ਹੈ ਉਹ ਬੇਹੱਦ ਪਸੰਦ ਆਏਗਾ ਤੇ ਇਸ ਨੂੰ ਵੀ ਤੁਸੀਂ ਬਣਾਓਗੇ। ਤੇ ਗਾਜਰ ਗੋਭੀ ਸ਼ਲਗਮ ਦਾ ਖੱਟਾ ਮਿੱਠਾ ਅਚਾਰ ਜਿਹੜਾ ਇਸ ਦੇ ਨਾਲ ਹੋਰ ਵੀ ਜ਼ਿਆਦਾ ਵਧੀਆ ਲੱਗਦਾ ਵਾ। ਇਸ ਦੀ ਵੀਡੀਓ ਵੀ ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਹੋ।
ਉਮੀਦ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਜੁੜੇ ਰਹਿਣਾ ਜੀ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।